ਜਵਾਕ ਆ ਚੜਾਊ ਚੰਦ, ਮੈਨੂੰ ਤਾਂ ਲੱਗਦਾ ਪਤਾ ਨਹੀਂ ਕਿਹਨੂੰ ਬਹਾਈ ਫਿਰਦਾ ਗੱਡੀ 'ਚ। ਐਂ ਤਾਂ ਫਿਰ ਇਹਦਾ ਲੋਟ ਨਹੀਂ ਆਉਣਾ, ਕੱਲ੍ਹ ਨੂੰ ਘਰੇ ਲਿਆ ਕੇ ਬਹਾ ਦੂਗਾ। ਹੈਂ? ਐਂ ਫਿਰ ਆਪਾਂ ਕਿਹਦੇ ਕਿਹਦੇ ਮੂੰਹ ਫੜਾਂਗੇ? ਆਉਣ ਦੇ ਅੱਜ ਇਹਦਾ ਮੈਂ ਛਾਂਗਦਾ ਗਿੱਟੇ ਇਹਦੇ ਅੱਜ। ਆਉਣ ਦੇ ਕੇਰਾਂ ਇਹਨੂੰ। ਹੈਂ, ਅੱਧੀ ਰਾਤ ਹੋ ਗਈ, ਘਰੇ ਨਹੀਂ ਵੜਿਆ ਲੈ। ਘਰੇ ਡੰਗਰ ਭੁੱਖੇ ਤਲਾਈ ਜਾਂਦੇ ਨੇ, ਪਤਾ ਨੀ ਵਿਚਾਰਾ ਪਤਾ ਨਹੀਂ ਕਿੱਧਰ ਵਗ ਗਿਆ। ਕੀ ਆ ਇਹਨਾਂ ਦਾ ਕਰੀਏ ਯਾਰ, ਬੁਰਾ ਹਾਲ ਹੀ ਆ ਜਮਾਂ। ਐਂ ਤਾਂ ਸਰੇ ਹੀ ਪਿਆ, 10 ਮਿੰਟ ਮਾੜਾ ਬਾਹਰ ਵਗ ਜਾ, ਪਤਾ ਨਹੀਂ ਕਿੱਧਰ ਭੱਜ ਜਾਂਦੇ ਆ। ਐਂ ਤਾਂ ਸ਼ੇਰੋ ਫਿਰ ਹੋ ਲਿਆ ਕੰਬਾਈਨਾਂ, ਐਂ ਤਾਂ ਲੈ ਲਿਆ ਕੰਬਾਈਨਾਂ। ਆ ਗਿਆ। ਕੱਲਾ ਹੀ ਆ ਮੈਨੂੰ ਤਾਂ ਲੱਗਦਾ, ਘਰੇ ਆਇਆ, ਚੜਾ ਆਇਆ ਕਿਤੇ ਹੁਣ ਤਾਂ ਨਾ। ਆ ਜਾ, ਆ ਜਾ ਸ਼ੇਰਾ, ਕਰਦਾ ਮੈਂ ਤੇਰੇ ਨਾਲ ਹਿਸਾਬ ਕਿਤਾਬ ਅੱਜ। ਲਾਇਆ ਇਹਨੂੰ ਉੱਥੇ ਗੱਡੀ ਨੂੰ। ਤੁਰੇ ਫਿਰਨਗੇ ਲਫੈਂਡਾ ਵਾਂਗੂ ਸਾਰਾ ਦਿਨ। ਕੰਮ ਨਹੀਂ ਕਾਰ ਨਹੀਂ ਇਹਨਾਂ ਨੂੰ। ਮਾੜੀ ਮੋਟੀ ਘਰ ਦੀ ਫਿਕਰ ਵੀ ਕਰ ਲਿਆ ਕਰੋ। ਚੱਕ ਕੇ ਮੂੰਹ ਤੁਰ ਪੈਂਦੇ ਨੇ। ਠੰਡਾ ਚੱਕਣ ਦੇ ਮਾੜਾ ਮੈਨੂੰ। ਮਾੜਾ ਪੁੱਛ ਲਈਏ ਕੀ ਗੱਲਬਾਤ ਸੀ। ਪਰ ਨਿਕਲਿਆ ਬਾਹਰ ਕਿ ਆਰਤੀ ਕਰੀਏ ਹੁਣ ਤੇਰੀ?
ਆਹ ਹੱਥ ਜਿਹਾ ਕਿਵੇਂ ਮਾਰਦਾ ਸੀ?
ਹੱਥ ਤਾਂ ਮਾਰਨੇ ਆ, ਤੂੰ ਹੱਥ ਮੈਂ ਤੇਰੇ ਲੱਪੜ ਲਾਉਣ ਨੂੰ ਫਿਰਦਾ ਸੀ। ਕਿੱਧਰੋਂ ਆਇਆ ਤੂੰ?
ਮੈਂ ਤਾਂ ਇੱਥੇ ਹੀ ਆਇਆ ਗਾ।
ਉਹ ਮਗਰਲਾ ਕੁੱਜਾ ਜਿਹਾ ਖੋਲ੍ਹ। ਤੂੰ ਕਿੱਧਰ?
ਕੁੱਜਾ?
ਬੰਦਾ ਸੀ ਤੇਰੇ ਨਾਲ ਇੱਕ।
ਕਿਹੜਾ ਬੰਦਾ?
ਉਹ ਕਿਉਂ?
ਤੂੰ ਜਮੀ ਉਹ ਵਾਲਾ ਪਹਿਲਾਂ ਚੈੱਕ ਕਰ ਲਾ।
ਉਹ ਮੈਂ ਦੇਖਿਆ ਆਪ ਇਹਨਾਂ ਅੱਖਾਂ ਨਾਲ।
ਉਹ ਨਹੀਂ ਵੱਡੇ ਭਾਈ, ਤੈਨੂੰ ਕੋਈ ਗਲਤਫਹਿਮੀ ਪੈ ਗਈ।
ਗਲਤਫਹਿਮੀ ਮੈਨੂੰ? ਇਹ ਤਾਂ ਨਹੀਂ ਹੋ ਸਕਦਾ ਭਰਾਵਾ।
ਮੈਨੂੰ ਲੱਗਦਾ ਤੂੰ ਆਪਣੀ ਗੱਡੀ ਬਣਾਏਗਾ ਹੁਣ।
ਹੈਂ?
ਹਾਂ।
ਗੱਡੀ ਕਿਵੇਂ ਬਣਾਏਗਾ?
ਹਾਂ, ਕੀ ਚੱਕਰ?
ਜਿਹੜੇ ਹਿਸਾਬ ਨਾਲ ਤੇਰੇ ਲੱਛਣ ਨੇ, ਮੈਨੂੰ ਲੱਗਦਾ ਤੈਨੂੰ ਗੱਡੀ ਤਾਂ ਦੇ ਹੀ ਖੜਾ ਮੈਂ ਤੈਨੂੰ ਗੱਡੇ।
ਕਿਵੇਂ?
ਕਿਵੇਂ ਹੁਣ ਤੈਨੂੰ ਪਤਾ ਨਹੀਂ ਨਾਲ ਕੌਣ ਬੈਠਾ ਤੇਰੇ?
ਕੌਣ ਸੀ ਨਾਲ? ਆਹ ਦੇਖ ਲੈ, ਤੈਨੂੰ ਐਵੇਂ ਭੁਲੇਖਾ ਪੈ ਗਿਆ।
ਓਏ ਲਾਹੇਂਗਾ ਕਿਤੇ।
ਉਹ ਕੋਟ ਸੀ।
ਕਿਹੜਾ ਕੋਟ?
ਉਹ ਚੀਟ ਤੇ ਕੋਟ ਪਾਇਆ ਹੋਇਆ ਸੀ।
ਖੱਟੇ ਰੰਗ ਦੀ ਚੁੰਨੀ ਸੀ। ਬੱਲੇ ਓ ਸ਼ੇਰਾ, ਮੈਨੂੰ ਦੇਖਣ ਦੇ, ਆ ਖੋਲ੍ਹ ਦੇ ਨਾ ਤੂੰ।
ਇਹਦਾ ਖੋਲ ਸੀ।
ਹੈਂ? ਐ ਜੋ ਖਾਲੀ। ਕਮਾਲ ਹੋ ਗਈ ਕੈਲਿਆ, ਤੈਨੂੰ ਤਾਂ ਨਹੀਂ ਭੁਲੇਖਾ ਪੈ ਗਿਆ ਕਿਤੇ?
ਤੈਨੂੰ ਭੁਲੇਖਾ ਪੈ ਗਿਆ ਵੱਡੇ ਭਾਈ।
ਓਏ ਨਹੀਂ ਯਾਰ, ਗੱਡੀ ਤਾਂ ਆਪਣੀ ਸੀ ਟਹਿਲਿਆ।
ਉਹ ਨਹੀਂ ਯਾਰ, ਆਪਣੀ ਗੱਡੀ ਤਾਂ ਆਪਣੀ ਹੋਊਗੀ ਤਾਂ ਮੈਂ ਚਲਾਉਣਾ।
ਨਾ ਤੂੰ ਗਿਆ ਕਿੱਧਰੋਂ ਆਇਆ ਭਲਾ, ਤੂੰ ਕਿੱਧਰ ਗਿਆ ਸੀ ਗੱਡੀ ਲੈ ਕੇ?
ਮੈਂ ਤਾਂ ਮਾਨਸਾ ਤੋਂ ਆਇਆ ਸੀ ਦਵਾਈ ਲੈ ਕੇ।
ਮਾਨਸਾ ਤੋਂ?
ਹਾਂ।
ਓਏ ਉਹ ਇੱਧਰ ਨੂੰ ਜਾਂਦੀ ਸੀ ਪਿੰਡ ਕੰਨੀ ਯਾਰ। ਉਹ ਚੱਲ ਮੈਨੂੰ ਭੁਲੇਖਾ ਲੱਗ ਗਿਆ ਯਾਰ, ਚੱਲ ਦਵਾਈ ਦੂਈ ਲੈ ਆਇਆ ਫਿਰ?
ਹਾਂ, ਦਵਾਈ ਲੈ ਆਇਆ।
ਚੱਲ ਕੋਈ ਗੱਲ ਨਹੀਂ, ਮੈਨੂੰ ਭੁਲੇਖਾ ਲੱਗ ਗਿਆ। ਚੱਲ ਠੀਕ ਆ ਫਿਰ, ਚੰਗਾ। ਓਏ ਟਾਇਰ ਜਿਹਾ ਦਬਿਆ ਲੱਗਦਾ, ਹਵਾ ਹਵਾ ਪਵਾ ਲਈ ਸੀ ਜਾਂ?
ਹਾਂ, ਹਵਾ ਤਾਂ ਫੁੱਲ ਆ, ਹੁਣ ਤੁਰ ਕੇ ਕਿਵੇਂ ਆ ਗਈ?
ਉਹ ਦਬਿਆ ਲੱਗਦਾ, ਉਹ ਨਾਲ ਸਬਜ਼ੀ ਸੁਬਜ਼ੀ ਚੀਰਤੀ ਸੀ।
ਕਿਹੜੀ ਸਬਜ਼ੀ?
ਉਹ ਸਰ ਗਿਆ ਤੇਰਾ ਜਮੀ, ਜਿਹੜਾ ਤੈਨੂੰ ਫੜਾ ਕੇ ਤੜਕੇ ਜਾਂਦਾ ਹੋਇਆ।
ਓਏ ਉਹ ਤਾਂ ਧਰੀ ਪਈ ਆ ਦਾਲ।
ਬਣਾਤੀ?
ਹਾਂ।
ਆਟਾ
ਅੱਜ ਤਾਂ ਤੈਨੂੰ ਉਡੀਕੀ ਗਏ ਸੀ, ਕਾਹਦੀ ਦਾਲ? ਅੱਗੇ ਬਣਾਤੀ। ਅੱਜ ਤਾਂ ਤੈਨੂੰ ਕਿਹਾ ਸੀ ਵੀ ਬੱਕਰਾ ਲਿਆ ਕੇ ਦੇਈਂ।
ਬੱਕਰਾ ਕਿਹਾ ਸੀ ਮੈਨੂੰ, ਹੈਂ?
ਤੇ ਹੋਰ?
ਮੈਂ ਤਾਂ ਕੰਮ ਵਗ ਗਿਆ ਸੀ ਕਿਤੇ, ਉੱਥੇ ਲੇਟ ਹੋ ਗਿਆ ਯਾਰ।
ਤੂੰ ਡਾਕ ਚੌਂਕੀਆਂ ਤੇ ਵਗ ਗਿਆ ਸਰਦਾਰ ਜੀ, ਤੈਨੂੰ ਤਾਂ ਭੁਲੇਖਾ ਸੀਗਾ।
ਕਿਹੜੀਆਂ ਡਾਕ ਚੌਂਕੀਆਂ ਤੇ?
ਹਾਂ, ਤੜਕੀ ਕਰ ਲਿਆ ਕਰ, ਕਲਪ ਬੰਨ੍ਹ ਲਿਆ ਕਰ ਟੂਟੀ ਵਾਲੀ ਬੱਗਾ।
ਕਲਪ ਤੂੰ, ਕਿਹੜੀ ਕਲਪ ਓਏ? ਇਹ ਤਾਂ ਨੈਟ ਉਹ ਨੇ, ਉਮਰ ਕਿਹੜੀ ਹੈ ਮੇਰੀ?
ਕਿਹੜੀ ਉਮਰ ਆ? ਉਹ ਤਾਂ ਸਾਨੂੰ ਵੀ ਪਤਾ।
ਦੂਜਾ ਕਿੱਧਰ ਗਿਆ ਉਹ ਛੋਟਾ?
ਉਹ ਤਾਂ ਆਪ ਤੇਰੇ ਮਗਰ ਹੀ ਨਿਕਲ ਗਿਆ ਸੀ, ਕਹਿੰਦਾ ਮੈਂ ਬਹੂ ਲੈ ਕੇ ਆਉਣਾ।
ਬਹੂ ਲੈਣ ਗਿਆ ਓਏ ਉਹ?
ਹਾਂ, ਉਹ ਚਹਿਲਾਂ ਦੇ ਨਾਲ ਜਿਹੜੇ ਨਾਲ ਤੁਸੀਂ ਗਿੱਟ ਮਿੱਟ ਕੀਤੀ ਸੀ, ਸਾਰੀ ਦੱਸ ਗਿਆ।
ਕਿਹੜੇ ਚਹਿਲਾਂ ਦੇ ਨਾਲ?
ਮਾਜ ਆਇਆ ਸੀ।
ਕਿਹੜੇ ਚਹਿਲਾਂ ਦੇ ਨਾਲ?
ਤੂੰ ਹਾਂ ਆ ਕੇ ਛੋਟੇ ਦਾ ਫਾਹਾ ਵੱਢਾਂਗੇ।
ਕਿਹਨੇ ਕਿਹਾ ਤੈਨੂੰ?
ਉਹ ਦੱਸ ਕੇ ਗਿਆ ਆਪਣਾ।
ਕਿਹਨੇ ਕਿਹਾ ਤੈਨੂੰ?
ਵਿਚਾਲੜਾ ਦੱਸ ਕੇ ਗਿਆ।
ਵਿਚਾਲੜਾ। ਓਏ ਦਾਰੂ ਪੀ ਕੇ ਭਕਾਈ ਮਾਰ ਗਿਆ, ਤੂੰ ਵੀ ਉਹਦੇ ਗੱਲਾਂ 'ਚ ਆ ਗਿਆ ਓਏ।
ਓਏ ਉਹ ਤਾਂ ਸੋਖੀ ਸੀ ਉਦੋਂ।
ਓਏ ਤੈਨੂੰ ਪਤਾ ਮੈਂ ਇਹੋ ਜਿਹਾ ਲੱਗਦਾ ਵੀ ਤੈਨੂੰ ਮੈਂ ਭਲਾ ਕਰ ਓਏ ਉਹ ਤਾਂ ਦਾਰੂ ਪੀ ਕੇ ਵੱਧ ਘੱਟ ਬੋਲਦਾ, ਉਹਦੇ ਗੱਲਾਂ 'ਚ ਫਿਕਰ ਨਾ ਕਰਿਆ ਕਰ ਤੂੰ।
ਹੁਣ ਮੈਨੂੰ ਕੀ ਪਤਾ। ਉਹ ਕਹਿੰਦਾ ਕਿ ਮੈਨੂੰ ਐਂ ਕਹਿ ਕੇ ਗਿਆ ਵੱਡਾ ਆਪਣੇ ਵਾਲਾ ਵੀ ਛੋਟੇ ਦਾ ਫਾਹਾ ਵੱਢਾਂਗੇ ਵੀ ਆਪਾਂ ਦੋਏ ਕਰਾਵਾਂਗੇ।
ਓਏ ਨਹੀਂ ਨਹੀਂ, ਤੂੰ ਖੜ ਜਾ ਮਹੀਨਾ, ਛਣ ਛਣ ਹੋਈ ਲੈ।
ਸਣ ਸਣ ਕਿਵੇਂ?
ਓਏ ਛਣ ਛਣ ਤੋਂ ਸਾਡਾ ਟਰੈਕਟਰ ਕਿੱਧਰ ਗਿਆ ਆਪਣਾ?
ਟਰੈਕਟਰ ਹੁਣ ਤੂੰ ਤਾਂ ਕਹਿ ਕੇ ਗਿਆ ਸੀ।
ਕੀ ਕਹਿ ਗਿਆ ਸੀ ਮੈਂ?
ਚਹਿਲਾਂ ਦੇ ਨੂੰ ਨਹੀਂ ਹਕਾਇਆ ਤੈਂ।
ਓਏ ਟਾਈਮ ਦੇਖ ਲੈ ਕਿੰਨਾ ਹੋ ਗਿਆ, 6 ਵਜੇ ਪਏ ਨੇ, ਖੜਾ ਤਾਂ ਜਾਂਦਾ ਉਹ।
ਸਾਨੂੰ ਤਾਂ ਪਤਾ ਨਹੀਂ, ਟੈਂਕੀ ਤੇਲ ਦੀ ਲੈ ਗਿਆ ਭਰਾ ਕੇ ਉਹ।
ਬੱਲੇ ਓ ਤੇਰੇ, ਸ਼ੇਰੋ ਮੱਲਾ ਦੇ ਘਰ ਆਈ ਲਟਾ ਦੋਗੇ ਮੈਨੂੰ ਤਾਂ ਲੱਗਦਾ ਨਾ ਜੇ ਮੈਂ ਨਾ ਹੁੰਦਾ।
ਓਏ ਉਹ ਤਾਂ ਉਹ ਆਪਣਾ ਵਿਚਾਲੜਾ ਛੱਡ ਕੇ ਆਇਆ ਹੈਗਾ।
ਓਏ ਛੱਡ ਕੇ ਤਾਂ ਆਇਆ, ਕਿਹਾ ਤੈਨੂੰ ਮੈਂ ਹੀ ਸੀ। ਐਂ ਤਾਂ ਕੱਲ ਨੂੰ ਕੁਛ ਹੋਰ ਮੰਗੂਗਾ ਉਹ, ਛੱਡ ਕੇ ਵੀ ਜਾਣੀ ਚੀਜ਼।
ਹੁਣ ਉਹ ਤਾਂ ਤੂੰ ਗੱਲ ਕਰੀ, ਉਹ ਤਾਂ ਕਹਿੰਦਾ ਮੈਂ ਉਹਨੂੰ ਪੁੱਛ ਕੇ ਗਏ ਆ।
ਕਿਹਨੂੰ?
ਬਾਈ ਆਹੀ ਗੱਲਾਂ ਨੇ ਤੁਹਾਡੀਆਂ, ਤੁਸੀਂ ਮੈਨੂੰ ਦੱਸਦੇ ਨਹੀਂ ਹੁੰਦੇ।
ਯਾਰ ਦੱਸ ਦੇ, ਤੂੰ ਉੱਠਦਾ ਤਾਂ 12 ਵਜੇ ਆ, ਹੁਣ ਤੂੰ ਦੱਸੀ ਤੂੰ ਹੁਣ ਨਹੀਂ ਘਰੇ ਕਿੱਧਰੋਂ ਆਇਆ ਤੂੰ, ਦੱਸੀ ਤੈਨੂੰ ਕੀ?
ਉਹ ਮੈਨੂੰ ਕੀ ਪਤਾ, ਉਹ ਛੱਡ ਕੇ ਤਾਂ ਉਹ ਆਇਆ ਹੈਗਾ।
ਹੁਣ ਤੇਰੇ ਕੰਨ 'ਚ ਗੂਗਲੇ ਮਾਰਿਆ ਕਰੇ ਉੱਠ ਕੇ। ਉੱਠ ਕੇ ਕੰਮ ਤਾਂ ਡੱਕਾ ਤੂੰ ਤੋੜਦਾ ਨਹੀਂ, ਲੰਬੜਦਾਰੀ ਭਾਲਦਾ ਤੂੰ ਭੋਲੀ।
ਉਹ ਤਾਂ ਕਹਿੰਦਾ ਵੱਡਾ ਕਹਿ ਕੇ ਗਿਆ ਹੈਗਾ।
ਮੈਂ ਕਿਹਾ ਤਾਂ ਹੈਗਾ ਸੀ ਫਿਰ।
ਹਾਂ।
ਹੱਥ ਨੇ ਜੀ ਘਰੇ ਤਾਂ ਲਿਆਉਣੀ ਸੀ, ਇਹਨਾਂ ਦਾ ਪਤਾ ਹੀ ਹੈ ਤੁਹਾਨੂੰ। ਮੈਂ ਤਾਂ ਨੀ ਦਿੱਤਾ ਆਪਾਂ ਨੂੰ।
ਉਹ ਕੋਈ ਨਾ ਬਈ, ਛੱਡ ਕੇ ਜਾਊਗਾ।
ਛੱਡ ਕੇ ਜਾਊਗਾ ਨਾਲੇ ਹੋਰ। ਉਹ ਚੱਲ ਆ ਜਾ, ਰੋਟੀ ਰਾਟੀ ਬਣਾਉਣੇ ਆ।
ਆ ਗਿਆ ਬਈ, ਆ ਗਿਆ। ਉਹ ਚੱਲ ਤੂੰ ਬੜਾ ਹੁਸ਼ਿਆਰ ਆ। ਅਸੀਂ ਹੁਣ ਕਿੱਥੇ ਤਵੇ ਤੇ ਹੱਥ ਫੂਕਦੇ ਆ, ਸਾਨੂੰ ਤਾਂ ਹੁਣ ਚਹਿਲਾਂ ਦੇ ਮੁੰਡੇ ਨੇ ਕਿਹਾ ਬਈ ਬਹੂ ਟਰੈਕਟਰ ਤੇ ਲੈ ਕੇ ਆਊ, ਅਸੀਂ ਤਾਂ ਬਹੂ ਦੇ ਹੱਥ ਦੀ ਹੀ ਖਾਵਾਂਗੇ ਹੁਣ। ਵਾਹ ਓਏ, ਪਤਾ ਵੀ ਨਾ ਲੱਗ ਜੇ।
ਓਏ ਆ ਬਾਤ ਆਇਆ ਹੁੰਦਾ, ਖੁੱਲ੍ਹੀ ਛੱਡਿਆ, ਕੁੱਤਾ ਕੱਤਾ ਆ ਜੂਗੀ। ਜਾਨਾ ਮੈਂ ਤਾਂ ਬਾਹਰ ਡਾਉਣ ਜਾਨਾ। ਇੱਥੇ ਲਹੂ ਪੀਤਾ ਇਹਨਾਂ ਨੇ। ਇਹ ਭੈਣ ਜਮੀ ਸਰ ਗਿਆ ਇਹਨਾਂ ਦਾ।
ਖੜੀ ਖੜੀ ਬਈ ਗੇਟ ਫੇਰ।
ਉਹ ਚੰਦ, ਉਹ ਖਰਚਾ ਅੰਦਰ ਕਿੱਧਰ ਵੜੀ ਨਾ? ਕੀ ਹੋ ਗਿਆ ਹੁਣ ਤੈਨੂੰ?
ਮੈਂ ਤਾਂ ਯਾਰ ਕਾਹਲੀ ਕਾਹਲੀ ਚ ਭੁੱਲ ਗਿਆ।
ਕੀ ਭੁੱਲ ਗਿਆ?
ਉਹ ਮੈਨੂੰ ਤਾਂ ਐਂ ਦੱਸ ਯਾਰ, ਤੁਹਾਡੇ ਕੋਲ ਜ਼ਮੀਨ ਕਿੰਨੀ ਐ?
ਉਹ ਭਲਿਆ ਲੋਕਿਆ, ਐਡੀ ਦੂਰੋਂ ਆਉਣ ਦੀ ਕੀ ਲੋੜ ਸੀ, ਜਿਹਨੂੰ ਮਰਜ਼ੀ ਪੁੱਛ ਲੈਂਦਾ।
ਉਹ ਨਹੀਂ ਯਾਰ, ਫੇਰ ਵੀ ਪੱਕੀ ਪੜਤਾਲ
ਓਏ 12 ਕਿੱਲੇ ਆ ਵਾਹਣ ਦੇ ਸਾਡੇ ਕੋਲ ਭਰਾ।
12 ਪੂਰੇ ਐ?
ਉਹ ਪੂਰੇ ਐ।
ਘੱਟ ਵੱਧ ਨਾ ਹੋ ਜੇ, ਦੇਖ ਲਾ।
ਘੱਟ ਨਹੀਂ, ਵੱਧ ਭਾਵੇਂ ਦੀ ਹੋ।
ਠੀਕ ਆ ਫਿਰ।
ਹਾਂ।
ਕਰਵਾ ਦਈਏ ਛਣ ਛਣ।
ਓਏ ਕਰਾ ਦੇ, ਹੋਰ ਕੀ ਭਾਲਦੇ, ਹੌਲੀ ਬੋਲ ਯਾਰ, ਉਹਨੂੰ ਪਤਾ ਲੱਗੇ।
ਉਹ 12 ਕੱਲੇ ਨੂੰ ਆਉਂਦੇ ਕਿ ਤਿੰਨਾਂ ਨੂੰ ਆਉਂਦੇ?
ਓਏ ਕੱਲੇ ਨਹੀਂ, ਕੋਈ 4 ਕਿੱਲੇ ਆਉਂਦੇ ਯਾਰ।
ਅੱਛਾ।
ਹਾਂ।
4 ਕਿੱਲੇ ਪੂਰੇ ਤੈਨੂੰ ਕੱਲੇ ਨੂੰ ਆਉਂਦੇ?
ਪੂਰੇ ਪੂਰੇ ਜਮਾ।
ਚਾਰ ਚਾਰ ਆਉਂਦੇ ਤਿੰਨੇ ਭਾਈਆਂ ਨੂੰ।
ਹਾਂ।
ਠੀਕ ਆ।
ਕੋਈ ਬਿੰਗੀ ਬੋਲਣਾ ਖਤਰੀ ਭਾਲ ਨਹੀਂ, ਲੱਭ ਲਈ ਕੁੜੀ ਕੜੀ ਕੋਈ?
ਕੁੜੀ ਦਾ ਆਪਾਂ ਲੱਭ ਲਈ, ਮੰਗਲਵਾਰ ਨੂੰ ਦੇਖਣ ਜਾਵਾਂਗੇ।
ਹਾਂ, ਮੰਗਲਵਾਰ ਨੂੰ?
ਹਾਂ।
ਉਹ ਯਾਰ ਮੈਂ ਤਾਂ ਨਹੀਂ ਹੋਣਾ ਭਰਾਵਾ ਉੱਥੇ।
ਅੱਛਾ।
ਉਹ ਤੂੰ ਜਾਏਂ ਕਿਰਾ।
ਤੁਹਾਡੇ ਛੋਟੇ ਨੂੰ ਲੈ ਜਾਂਗੇ ਨਾਲ।
ਓਏ ਕਮਲਿਆ, ਉਹਨੂੰ ਕਿਉਂ ਲੈ ਜਾਏਗਾ? ਤੂੰ ਕਰਾ ਦੇਖ ਕੇ ਸਾਰਾ ਕੁਝ ਦੱਸਿਆ ਉਹਨਾਂ ਨੂੰ ਵੀ ਮੁੰਡਾ ਭਾਈ।
ਅੱਛਾ। ਠੀਕ ਆ।
ਇੰਨੀ ਜ਼ਮੀਨ ਆ।
ਠੀਕ ਹੈ।
ਨਾ ਤੂੰ ਕੁੜੀ ਮਾੜੀ ਦੇਖ ਆਈਂ, ਫੋਟੋ ਤੇ ਗੱਲ ਹੋਰ ਹੁੰਦੀ ਆ।
ਕਰਵਾ ਦਈਏ ਫਿਰ ਸੰਸਣ।
ਉਹ ਕਰਾ ਦੇ, ਹੋਰ ਕੀ ਭਾਲਦਾ ਹੈ?
ਲਵਾ ਦਈਏ ਡੀਜੇ।
ਓਏ ਲਵਾ ਦੇ, ਲਵਾ ਦੇ।
ਚੱਲ ਠੀਕ ਆ ਫਿਰ।
ਹਾਂ ਚੰਗਾ।
ਚੰਗਾ, ਗੇਟ ਜਾ ਬਾਹਲੀ ਛੇਤੀ ਲਾਈ ਜਾਂਦਾ ਸੀ।
ਓਏ ਯਾਰ, ਕੁੱਤਾ ਕੱਤਾ ਵੜ ਜੇ ਯਾਰ।
ਚੱਲ ਠੀਕ ਆ, ਮੈਂ ਤਾਂ ਇਹੀ ਪਤਾ ਕਰਨ ਆਇਆ ਸੀਗਾ।
ਚੱਲ ਚੰਗਾ ਓਏ। ਯਾਰ ਤਾਂ ਮਗਰੀ ਆਇਆ ਕਰਨ। ਚੱਲ ਯਾਰ। ਓਏ ਆ ਜਾ ਹੁਣ ਅੰਦਰ, ਇੱਥੇ ਬਹਿ ਗਿਆ।
ਵੱਡੇ ਭਈਆ ਕੌਣ ਸੀ?
ਓਏ ਇਹ ਤਾਂ ਹੋ ਜੀ ਦਾਰੂ ਪੀਣਾ, 100 ਰੁਪਿਆ ਮੰਗਦਾ ਸੀ ਯਾਰ।
ਗੱਲ ਤਾਂ
ਉਹ ਮੈਨੂੰ ਤਾਂ ਐ ਲੱਗਦਾ ਵੀ ਪਹਿਲਾਂ ਵੀ ਕਦੇ ਆਇਆ, ਗਿੱਜਾ ਕੁਝ ਦੇ ਤਾਂ ਨਹੀਂ ਦਿੰਦਾ ਕਦੇ ਤੂੰ।
ਨਾ ਨਾ, ਇਹ ਤਾਂ ਸਾਗ ਸਾਗ ਜਿਹਾ ਕਰੀ ਜਾਂਦਾ ਸੀ।
ਉਹ ਕਿਹੜਾ ਸਾਗ? ਉਹ ਸਾਗ ਕਹਿੰਦਾ ਸੀ, ਉਹ ਸਾਗ, ਸਰੋਂ ਸਾਗ ਕਹਿੰਦਾ, ਸਰੋਂ ਸਾਗ ਬਾਹਲਾ ਖਾ ਲਿਆ ਤੇ ਢਿੱਡ ਦੁਖਿਆ, ਗੈਸ ਬਣ ਗਈ, ਕਹਿੰਦਾ ਪਊਆ ਲਾਉਣਾ ਸੀ, ਬੀਅਰ ਲੈਣੀ ਸੀ ਕਹਿੰਦਾ ਮੈਂ। ਹੋਰ ਕੀ?
ਅੱਛਾ।
ਉਹ ਸਾਰਾ ਦਿਨ ਤੂੰ ਸਾਗ ਸਾਗ ਸਾਗ। ਓਏ ਕੋਈ ਨਹੀਂ, ਖੜ ਜਾ ਮਹੀਨਾ, ਤੈਨੂੰ ਕਹਿ ਤਾ ਤੇਰਾ ਕੰਮ ਕਰ ਦੂੰ ਮੈਂ। ਚੱਲ ਚੰਗਾ ਯਾਰ, ਮੈਂ ਰੋਟੀ ਪਕਾ ਲੈ ਲੈ ਰਿਸ਼ਤਾ।
ਨਾ ਦਾਲ ਚ ਤਾਂ ਕੁਛ ਕਾਲਾ ਗਾ, ਮੈਨੂੰ ਐ ਲੱਗਦਾ ਜਿਵੇਂ ਚੰਦ ਵਿਚੋਲਾ ਸੀ। ਚੱਲ ਦੇਖਦੇ ਆਂ। ਬਾਬਾ ਭੁਮੱਕੜ ਦਾਸ, ਜੇ ਮੈਥੋਂ ਇਹ ਚੋਰੀਓਂ ਵਿਆਹ ਕਰਾ ਦਿੱਤਾ, ਇਹਦਾ ਹੋਵੇ ਨਾ।